ਇੰਜ ਕਰਕੇ ਆਪਾਂ ਨੇ ਦੇਖਿਆ ਐਵੇਂ ਲਗਾ ਲੈਣਾ ਜਿੱਥੇ ਛਾਈਆਂ ਨੇ। ਤੁਸੀਂ ਚਾਹੋ ਤਾਂ ਇਹਨੂੰ ਪੂਰੇ ਆਪਣੇ ਫੇਸ ਤੇ ਵੀ ਲਗਾ ਸਕਦੇ ਹੋ। ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕਿਵੇਂ ਹੋ? ਤੇ ਫਰੈਂਡ, ਛਾਈਆਂ ਦੀ ਹੈ ਨਾ ਕਾਫੀ ਜ਼ਿਆਦਾ ਪ੍ਰੋਬਲਮ ਵੱਧ ਰਹੀ ਹੈ ਤੇ ਕਾਫੀ ਭੈਣਾਂ ਦੇ ਹੈ ਨਾ ਕਹਿੰਦੀਆਂ ਨੇ ਵੀ ਸਾਨੂੰ ਛਾਈਆਂ ਹੋ ਗਈਆਂ ਨੇ ਪਰ ਜਾਂਦੀਆਂ ਨਹੀਂ ਹੈਗੀਆਂ। ਕਿਉਂ ਨਹੀਂ ਜਾਂਦੀਆਂ ਹੈਗੀਆਂ? ਜ਼ਰੂਰ ਜਾਂਦੀਆਂ ਨੇ। ਮੇਰੀ ਵੀ ਛਾਈਆਂ ਗਈਆਂ ਨੇ, ਮੈਨੂੰ ਵੀ ਪਿੱਛੇ ਜੀ ਛਾਈਆਂ ਹੋ ਗਈਆਂ ਸੀਗੀਆਂ ਜਦੋਂ ਮੇਰੇ ਬੜਾ ਬੇਟਾ ਹੋਇਆ ਸੀਗਾ ਉਸ ਟਾਈਮ ਤੇ। ਉਦੋਂ ਮੈਨੇ ਨਾ ਕੁਛ ਆਪਣੀਆਂ ਜਿਹੜੀ ਰੈਮਡੀਆਂ ਨੇ ਉਹ ਘਰ ਦੀਆਂ ਹੀ ਯੂਜ਼ ਕੀਤੀਆਂ ਸੀਗੀਆਂ, ਠੀਕ ਹੈ ਜੀ। ਇਹ ਵੀ ਤਾਂ ਹੋ ਜਾਂਦੇ ਨੇ, ਇੱਕ ਤਾਂ ਜਦੋਂ ਆਪਣੀ ਪ੍ਰੈਗਨੈਂਸੀ ਹੁੰਦੀ ਉਸ ਟਾਈਮ ਹੋ ਜਾਂਦੀਆਂ ਨੇ, ਠੀਕ ਹੈ ਜੀ। ਕਈਆਂ ਨੂੰ ਹੋ ਵੀ ਜਾਂਦੀਆਂ ਨੇ, ਕਈਆਂ ਨੂੰ ਨਹੀਂ ਵੀ ਹੁੰਦੀਆਂ ਹੈਗੀਆਂ। ਤੇ ਕੁਛ ਕੁ ਭੈਣਾਂ ਨੂੰ ਤਾਂ ਹੋ ਜਾਂਦੀਆਂ ਨੇ ਜਿਹੜੀਆਂ ਉਹ ਜ਼ਿਆਦਾ ਧੁੱਪ 'ਚ ਕੰਮ ਕਰਦੀਆਂ ਨੇ, ਧੁੱਪ ਕਾਰਨ ਵੀ ਬਹੁਤ ਜ਼ਿਆਦਾ ਛਾਈਆਂ ਹੁੰਦੀਆਂ ਨੇ, ਠੀਕ ਹੈ ਜੀ। ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਨੂੰ ਕੀ ਕਰਨਾ ਚਾਹੀਦਾ, ਜਿਹੜੀ ਆਪਣੀ ਡਾਈਟ ਹੈ, ਡਾਈਟ ਦੇ ਵਿੱਚ ਆਪਾਂ ਨੂੰ ਵੱਧ ਤੋਂ ਵੱਧ ਪਾਣੀ ਪੀਣਾ ਚਾਹੀਦਾ। ਰੋਜ਼ ਆਪਾਂ ਨੂੰ ਇੱਕ ਗਲਾਸ ਜੂਸ ਪੀਣਾ ਚਾਹੀਦਾ ਆ, ਠੀਕ ਹੈ ਜੀ। ਚਾਹੇ ਐਲੋਵੇਰਾ ਜੂਸ ਲੈ ਲਓ ਤੁਸੀਂ, ਪਾਲਕ ਦਾ ਲੈ ਲਓ, ਗਾਜਰ ਦਾ ਲੈ ਲਓ, ਜਿਵੇਂ ਮੌਸਮ ਦੇ ਹਿਸਾਬ ਨਾਲ। ਜਿਵੇਂ ਅੱਜ ਕੱਲ੍ਹ ਸੰਤਰਾ ਦੇਖੋ ਹੈ ਨਾ ਖੂਬ ਮਾਰਕੀਟ ਦੇ ਵਿੱਚ ਆ ਰਿਹਾ, ਸੰਤਰਾ ਹੋ ਗਿਆ, ਕਿੰਨੂ ਹੋ ਗਿਆ, ਠੀਕ ਹੈ ਜੀ, ਅਨਾਰ ਹੋ ਗਿਆ, ਗਾਜਰ ਹੋ ਗਿਆ ਜਿਵੇਂ ਕਿ। ਅਤੇ ਇਹ ਜਿਹੜੇ ਆਪਾਂ ਮੌਸਮ ਦੇ ਹਿਸਾਬ ਨਾਲ ਆਪਾਂ ਆਪਣਾ ਖਾਣ ਪੀਣ ਰੱਖਦੇ ਹਾਂ, ਠੀਕ ਹੈ, ਜੂਸ ਪੀਂਦੇ ਹਾਂ ਆਪਾਂ, ਉਹਦੇ ਨਾਲ ਵੀ ਜਿਹੜੀ ਇਹ ਪ੍ਰੋਬਲਮ ਹੈ ਠੀਕ ਹੋ ਸਕਦੀ ਹੈ, ਠੀਕ ਹੈ ਜੀ। ਛਾਈਆਂ ਤੇ ਲਗਾਉਣੀ ਵੀ ਚਾਹੀਦੀ ਹੈ। ਕੀ ਕੀ ਦੇਖੋ ਆਪਾਂ ਨੇ ਕੀ ਲਗਾਉਣਾ ਚਾਹੀਦਾ, ਮੈਂ ਜਿਹੜਾ ਯੂਜ਼ ਕਰਦੀ ਹੁੰਦੀ ਸੀਗੀ ਉਸ ਟਾਈਮ, ਮੈਂ ਤੁਹਾਨੂੰ ਅੱਜ ਦੱਸਾਂਗੀ। ਤੇ ਪਹਿਲਾਂ ਤਾਂ ਦੇਖੋ ਮੇਰੀ ਛਾਈਆਂ ਦੇਖੋ ਬਿਲਕੁਲ ਵੀ ਨਹੀਂ ਹੈਗੀਆਂ, ਥੋੜ੍ਹੀ ਜਿਹੀ ਇੱਥੇ ਕੁ ਰਹਿ ਗਈ ਹੈ, ਦੇਖੋ ਇੱਕ ਇਹ ਤੇ ਥੋੜ੍ਹੀ ਜਿਹੀ ਇੱਥੇ ਸ਼ਾਈਨਿੰਗ ਮਾਰਦੀ, ਥੋੜ੍ਹੀ ਜਿਹੀ ਮੇਰੇ ਇੱਥੇ ਨੱਕ 'ਤੇ ਵੀ ਹੈਗੀ ਹੈ, ਠੀਕ ਹੈ ਜੀ। ਪਰ ਇਹ ਹੁਣ ਡੱਲ ਹੋ ਚੁੱਕੀਆਂ ਨੇ, ਜਾ ਚੁੱਕੀਆਂ ਨੇ, ਥੋੜ੍ਹੀ ਥੋੜ੍ਹੀ ਜਿਹੀ ਹੁਣ ਫੇਰ ਨਜ਼ਰ ਆਉਣ ਲੱਗ ਗਈ ਹੈ। ਤੇ ਹੁਣ ਫੇਰ ਮੈਂ ਇਹ ਜਿਹੜੀ ਆ ਰੈਮੇਡੀ ਯੂਜ਼ ਕਰਾਂਗੀ, ਠੀਕ ਹੈ ਜੀ। ਨਾਲੇ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੀ ਕੀ ਹੈ, ਮੈਂ ਤੁਹਾਨੂੰ ਦੱਸਦੀ ਹਾਂ। ਜਿਵੇਂ ਕਿ ਦੇਖੋ ਮੌਸਮ ਦੇ ਵਿੱਚ ਹੁਣ ਸੰਤਰੇ ਦੇਖੋ ਆਪਣੇ ਆਮ ਹੋ ਗਏ ਨੇ, ਦੇਖੋ ਹੈ ਨਾ, ਇਹ ਸੰਤਰੇ ਆਮ ਹੋ ਗਏ ਨੇ, ਇਹਨੂੰ ਆਪਾਂ ਖਾਵਾਂਗੇ ਵੀ, ਠੀਕ ਹੈ ਜੀ। ਚਾਹੇ ਤੁਸੀਂ ਇੰਝ ਵੀ ਖਾ ਲਓ, ਜੂਸ ਬਣਾ ਕੇ ਖਾ ਲਓ, ਪਰ ਜਿਹੜਾ ਇਹ ਛਿਲਕਾ ਹੈ, ਛਿਲਕਾ ਨਹੀਂ ਦੇਖੋ ਆਪਾਂ ਨੇ ਸਿੱਟਣਾ ਨਹੀਂ ਹੈਗਾ ਇਹ ਛਿਲਕਾ। ਇਹ ਛਿਲਕਾ ਆਪਣਾ ਬਹੁਤ ਜ਼ਿਆਦਾ ਕੰਮ ਦਾ। ਇਸੇ ਛਿਲਕੇ ਨਾਲ ਹੀ ਆਪਾਂ ਜਿਹੜੀ ਆਪਣੀ ਛਾਈਆਂ ਨੇ ਉਹ ਦੂਰ ਕਰਾਂਗੇ। ਕਿਵੇਂ ਕਰਾਂਗੇ ਮੈਂ ਸਾਰਿਆਂ ਨਾਲ ਦੱਸਦੀ ਹਾਂ ਤੁਹਾਨੂੰ ਮੈਂ, ਠੀਕ ਹੈ ਜੀ। ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਹੋ, ਪਲੀਜ਼ ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰ ਲੈਣਾ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ। ਸਾਰਿਆਂ ਨਾਲ ਪਹਿਲਾਂ ਆਪਾਂ ਨੇ ਕੀ ਕਰਨਾ, ਆਪਣੇ ਫੇਸ ਨੂੰ ਸਾਫ਼ ਕਰਨਾ। ਜਿੰਨਾ ਵੀ ਆਪਣੇ ਤੇ ਡਸਟ ਵਗੈਰਾ ਲੱਗੀ ਹੋਈ ਆ ਉਹ ਸਾਫ਼ ਹੋ ਜਾਏ। ਜਿੰਨਾ ਭੈਣਾਂ ਨੇ ਮੇਕਅਪ ਕੀਤਾ ਹੋਇਆ ਉਹ ਮੇਕਅਪ ਰਿਮੂਵਰ ਦੇ ਨਾਲ ਆਪਣਾ ਮੇਕਅਪ ਸਾਫ਼ ਕਰ ਲਵੇ, ਠੀਕ ਹੈ ਜੀ। ਤੇ ਕੀ ਲੈਣਾ ਆਪਾਂ ਨੇ, ਗੁਲਾਬ ਜਲ ਲੈ ਲੈਣਾ, ਚਾਹੇ ਤੁਸੀਂ ਸਪਰੇਅ ਵਾਲਾ ਲੈ ਲਿਓ, ਮੇਰੇ ਕੋਲ ਇਹ ਵਾਲਾ, ਠੀਕ ਹੈ ਜੀ। ਐਵੇਂ ਆਪਾਂ ਇਹਨੂੰ ਕੋਟਨ ਤੇ ਲਗਾ ਲਵਾਂਗੇ, ਚਾਹੇ ਤੁਸੀਂ ਕੋਲੀ ਵਿੱਚ ਪਾ ਕੇ ਵੀ ਇਹਨੂੰ ਸਾਫ਼ ਕਰ ਸਕਦੇ ਹੋ, ਕੋਲੀ ਵਿੱਚ ਲੈ ਕੇ ਕੋਟਨ ਵਿੱਚ ਡਿਪ ਕਰਕੇ ਕਰ ਸਕਦੇ ਹੋ, ਠੀਕ ਹੈ ਜੀ। ਐਂ ਕਰਕੇ ਆਪਾਂ ਨੇ ਜਿਹੜਾ ਆਪਣਾ ਫੇਸ ਹੈ ਜਿਹੜਾ ਸਾਫ਼ ਕਰ ਲੈਣਾ। ਇਹਦੇ ਨਾਲ ਆਪਣੀ ਜਿੰਨੀ ਵੀ ਡਸਟ ਵਗੈਰਾ ਉਹ ਸਾਰੀ ਦੂਰ ਹੋ ਜੂਗੀ। ਫੇਸ ਸਾਫ਼ ਕਰਨਾ ਦੇਖੋ ਤਾਂ ਜ਼ਰੂਰੀ ਹੁੰਦਾ, ਜਿਹੜੀ ਆਪਣੀ ਇੱਥੇ ਡਸਟ ਲੱਗੀ ਹੁੰਦੀ ਹੈ ਜਾਂ ਫਿਰ ਡਸਟ ਲੱਗੀ ਜਿਹੜੀ ਹੁੰਦੀ ਹੈ, ਫਿਰ ਆਪਾਂ ਕੋਈ ਵੀ ਫੇਸ ਪੈਕ ਕੁਛ ਵੀ ਆਪਾਂ ਲਗਾਉਂਦੇ ਹਾਂ ਜਦੋਂ, ਫਿਰ ਆਪਣੇ ਰੋਮ ਖੁੱਲ੍ਹ ਜਾਂਦੇ ਨੇ, ਉਹ ਅੰਦਰ ਚੰਗੀ ਤਰ੍ਹਾਂ ਜਿਹੜੀ ਹੈਗੀਆਂ ਨੇ ਆਪਾਂ ਲਗਾਵਾਂਗੇ ਫੇਸ ਪੈਕ ਜਾਂ ਕੁਛ ਵੀ, ਉਹ ਅੰਦਰ ਚੰਗੀ ਤਰ੍ਹਾਂ ਨਹੀਂ ਜਾਣਗੇ, ਠੀਕ ਹੈ ਜੀ। ਆ ਜਿਹੜੇ ਰੋਮ ਖੁੱਲ੍ਹ ਜਾਣਗੇ, ਡਸਟ ਵੀ ਉਹਨਾਂ ਦੇ ਨਾਲ ਅੰਦਰ ਚਲੀ ਜਾਊਗੀ।
ਆ ਲਓ ਜੀ, ਠੀਕ ਹੈ ਜੀ। ਐਂ ਕਰਕੇ ਆਪਾਂ ਨੇ ਚੰਗੀ ਤਰ੍ਹਾਂ ਆਪਣਾ ਫੇਸ ਹੈ ਜਿਹੜਾ ਰੋਜ਼ ਵਾਟਰ ਨਾਲ ਸਾਫ਼ ਕਰ ਲੈਣਾ, ਚਾਹੇ ਰੋਜ਼ ਵਾਟਰ ਨਾਲ ਕਰ ਲਿਓ, ਚਾਹੇ ਤੁਸੀਂ ਕੱਚੇ ਦੁੱਧ ਨਾਲ। ਐਵੇਂ ਆਪਾਂ ਨੇ ਸਾਫ਼ ਕਰ ਲੈਣਾ। ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਕੀ ਕਰਨਾ, ਜਿਹੜੇ ਇਹ ਛਿਲਕੇ ਨੇ, ਇਹ ਛਿਲਕਿਆਂ ਨੂੰ ਦੇਖੋ ਐਵੇਂ ਪਹਿਲਾਂ ਆਪਾਂ ਨੇ ਚੰਗੀ ਤਰ੍ਹਾਂ ਇਹਨੂੰ ਇੰਜ ਕਰ ਲੈਣਾ। ਉਸ ਤੋਂ ਬਾਅਦ ਜਿਹੜੇ ਛਿਲਕੇ ਨੇ ਇਹਨੂੰ ਆਪਾਂ ਨੇ ਆਪਣੇ ਐਵੇਂ ਫੇਸ ਤੇ ਜਿੱਥੇ ਛਾਈਆਂ ਹੋਣਗੀਆਂ ਉੱਥੇ ਚੰਗੀ ਤਰ੍ਹਾਂ ਇਹਨੂੰ ਰਬ ਕਰਨਾ ਆਪਾਂ ਨੇ। ਜਿਵੇਂ ਮੇਰੇ ਇੱਥੇ ਥੋੜ੍ਹੀ ਜਿਹੀ ਦੇਖੋ ਲਾਈਟ ਲੱਗਦੀ ਹੈ, ਛਾਈਆਂ ਨੇ ਪਤਾ ਨਹੀਂ ਕੁਛ ਹੋਰ ਹੀ ਹੈ, ਪਤਾ ਨਹੀਂ ਵੈਸੇ ਹੀ ਲੱਗਦਾ ਦੇਖੋ ਹੈ ਨਾ, ਪਰ ਮੈਨੂੰ ਲੱਗਦਾ ਜਿਵੇਂ ਕਿ ਛਾਈਆਂ ਮੇਰੇ ਦੁਬਾਰ ਤੋਂ ਫੇਰ ਸ਼ੁਰੂ ਹੋ ਗਈ ਹੈ। ਇੰਜ ਕਰਕੇ ਆਪਾਂ ਇਹਨੂੰ ਆਪਣੇ ਫੇਸ 'ਤੇ ਇਹਨੂੰ ਲਗਾਵਾਂਗੇ। ਜਿੰਨਾ ਵੀ ਇਹਦਾ ਇਹ ਦੇਖੋ ਪਾਣੀ ਜਿਹਾ ਨਿਕਲਦਾ ਹੁੰਦਾ ਨਾ, ਆਹ ਦੇਖੋ ਪੁੱਠੇ ਸਿੱਧੇ ਜਿਵੇਂ ਵੀ ਕਰਕੇ ਦੇਖੋ ਹੈ ਨਾ, ਇਹ ਐਵੇਂ ਵੀ ਲਗਾ ਲਵਾਂਗੇ। ਇੱਥੋਂ ਵੀ ਦੇਖੋ ਇਹਦਾ ਜਿਹੜਾ ਪਾਣੀ ਜਿਹਾ ਨਿਕਲਦਾ ਹੁੰਦਾ, ਦੱਬ ਦੱਬ ਕੇ ਇਹਨੂੰ ਆਪਾਂ ਲਗਾਵਾਂਗੇ ਆਪਣੇ ਫੇਸ 'ਤੇ। ਜਿੱਥੇ ਤੁਹਾਨੂੰ ਲੱਗਦਾ ਤੁਹਾਡੇ ਛਾਈਆਂ ਨੇ ਉੱਥੇ ਲਗਾ ਲਓ। ਤੇ ਇਹਨੂੰ ਆਪਾਂ ਅੱਧਾ ਘੰਟਾ ਰੱਖਾਂਗੇ ਐਵੇਂ ਕਰਕੇ। ਤੁਸੀਂ ਚਾਹੋ ਤਾਂ ਆਪਣੇ ਸਾਰੇ ਫੇਸ 'ਤੇ ਵੀ ਇਹਨੂੰ ਲਗਾ ਸਕਦੇ ਹੋ। ਜਿਵੇਂ ਹੁਣ ਮੌਸਮ 'ਚ ਤਾਂ ਦੇਖੋ ਆਪਾਂ ਨੂੰ ਸੰਤਰੇ ਆਮ ਮਿਲ ਜਾਣਗੇ, ਪਰ ਗਰਮੀਆਂ ਵਿੱਚ ਹੈ ਨਾ ਮਿਲਦੇ ਨਹੀਂ ਹੈਗੇ। ਤਾਂ ਆਪਾਂ ਨੇ ਕੀ ਕਰਨਾ, ਜਿਹੜੇ ਇਹ ਛਿਲਕੇ ਨੇ ਇਹਨੂੰ ਆਪਾਂ ਸੁੱਟਣਾ ਨਹੀਂ, ਇਹਨੂੰ ਆਪਾਂ ਸੁਕਾ ਕੇ ਇਹਦਾ ਆਪਾਂ ਪਾਊਡਰ ਬਣਾ ਲਵਾਂਗੇ। ਪਾਊਡਰ ਬਣਾ ਕੇ ਫਿਰ ਆਪਾਂ ਇਹਨੂੰ ਗਰਮੀਆਂ ਦੇ ਵਿੱਚ ਯੂਜ਼ ਕਰ ਸਕਦੇ ਹਾਂ, ਠੀਕ ਹੈ ਜੀ। ਐਂ ਕਰਕੇ ਤੇ ਇਹਨੂੰ ਆਪਾਂ ਅੱਧਾ ਘੰਟਾ ਆਪਣੇ ਫੇਸ 'ਤੇ ਐਵੇਂ ਲਗਾ ਕੇ ਰੱਖਾਂਗੇ। ਐਵੇਂ ਕਰਕੇ ਆਪਾਂ ਨੇ ਲਗਾ ਲੈਣੇ ਨੇ ਸਾਰੇ ਛਿਲਕੇ ਜੇ, ਇਹਨੂੰ ਚੰਗੀ ਤਰ੍ਹਾਂ ਉਹ ਕਰਕੇ ਐਂ ਕਰਕੇ ਆਪਾਂ ਨੇ ਲਗਾ ਲੈਣਾ ਇਹਨੂੰ, ਠੀਕ ਹੈ ਜੀ। ਇੱਕ ਤਾਂ ਆਪਾਂ ਨੇ ਇਹ ਹੋ ਗਿਆ ਛਿਲਕਾ ਹੋ ਗਿਆ। ਇੱਕ ਫਿਰ ਜੇ ਤੁਹਾਡੇ ਕੋਲੇ ਦੇਖੋ ਛਿਲਕੇ ਨਹੀਂ ਹੈਗੇ ਔਰੇਂਜ, ਤਾਂ ਤੁਸੀਂ ਕੀ ਕਰਨਾ, ਇਹ ਜਿਹੜਾ ਹੈਗਾ ਔਰੇਂਜ ਪੀਲ ਪਾਊਡਰ ਇਹ ਤੁਸੀਂ ਲੈ ਲੈਣਾ। ਤੇ ਇਹ ਆਪਾਂ ਨੇ ਕੀ ਕਰਨਾ, ਇਹ ਵੀ ਆਪਾਂ ਨੇ ਅੱਧਾ ਘੰਟਾ ਰੱਖਣਾ, ਠੀਕ ਹੈ ਜੀ। ਲਗਾ ਕੇ ਫਿਰ ਉਸ ਤੋਂ ਬਾਅਦ ਸਿੰਪਲ ਪਾਣੀ ਨਾਲ ਆਪਣਾ ਫੇਸ ਵਾਸ਼ ਕਰ ਲਿਓ ਤੇ ਫਿਰ ਆਪਾਂ ਕੋਈ ਵੀ ਮੋਇਸਚਰਾਈਜ਼ਰ ਆਪਣਾ ਲਗਾ ਸਕਦੇ ਹਾਂ। ਤੇ ਲਓ ਜੀ, ਇਹ ਜਿਹੜਾ ਪਾਊਡਰ ਹੈ ਇਹ ਆਪਾਂ ਨੇ ਕਿਵੇਂ ਕਰਨਾ, ਇੰਜ ਲੈ ਲੈਣਾ ਥੋੜ੍ਹਾ ਜਿਹਾ ਬਸ। ਤੇ ਉਸ ਤੋਂ ਬਾਅਦ ਫਿਰ ਆਪਾਂ ਲਵਾਂਗੇ ਰੋਜ਼ ਵਾਟਰ। ਬਸ ਆਪਣੇ ਹੱਥ 'ਤੇ ਕੋਈ ਵੀ ਆਪਾਂ ਨੇ ਮਤਲਬ ਕਿ ਐਵੇਂ ਨਹੀਂ ਕਿ ਬਣਾ ਕੇ ਨਹੀਂ ਰੱਖਣਾ ਹੈਗਾ, ਬਸ ਨਾਲੋਂ ਨਾਲ ਆਪਾਂ ਨੇ ਲੈ ਲੈਣਾ। ਇਹ ਮੈਨੇ ਬਣਿਆ ਬਣਾਇਆ ਰੈਡੀਮੇਡ ਲਿੱਤਾ। ਤੁਸੀਂ ਚਾਹੋ ਤਾਂ ਜਿਹੜੇ ਆਪਣੇ ਘਰ ਦੇ ਜਿਵੇਂ ਹੁੰਦੇ ਨੇ ਔਰੇਂਜ ਹੁੰਦੇ ਨੇ ਅੱਜ ਕੱਲ੍ਹ ਜਿਵੇਂ ਆ ਰਹੇ ਨੇ ਮੌਸਮ 'ਚ, ਤੇ ਉਹਨਾਂ ਦਾ ਤੁਸੀਂ ਪਾਊਡਰ ਬਣਾ ਕੇ ਵੀ ਲੈ ਸਕਦੇ ਹੋ। ਇਹ ਮੈਨੇ ਮੀਸ਼ੋ ਤੋਂ ਲਿੱਤੇ ਸੀਗੇ, ਇਹਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦੇਵਾਂਗੀ, ਉੱਥੋਂ ਤੁਸੀਂ ਪਰਚੇਸ ਕਰ ਸਕਦੇ ਹੋ ਇਹ। ਤੇ ਲਓ ਜੀ, ਥੋੜ੍ਹਾ ਕੁ ਹੋਰ ਆਪਾਂ ਰੋਜ਼ ਵਾਟਰ ਪਾਵਾਂਗੇ।
ਚੰਗੀ ਤਰ੍ਹਾਂ ਇਹਨੂੰ ਕਰ ਲੈਣਾ। ਛਾਈਆਂ ਜਿਹੜੀ ਹੁੰਦੀਆਂ ਨੇ ਇਹ ਆਪਣੇ ਧੁੱਪ ਕਾਰਨ ਜ਼ਿਆਦਾਤਰ ਹੁੰਦੀਆਂ ਨੇ। ਇੰਜ ਕਰਕੇ ਆਪਾਂ ਨੇ ਦੇਖਿਆ ਐਵੇਂ ਲਗਾ ਲੈਣਾ ਜਿੱਥੇ ਛਾਈਆਂ ਨੇ। ਤੁਸੀਂ ਚਾਹੋ ਤਾਂ ਇਹਨੂੰ ਪੂਰੇ ਆਪਣੇ ਫੇਸ ਤੇ ਵੀ ਲਗਾ ਸਕਦੇ ਹੋ। ਇੰਜ ਕਰਕੇ ਜਿੱਥੇ ਆਪਣੀ ਛਾਈਆਂ ਜ਼ਿਆਦਾ ਹੋਣਗੀਆਂ ਉੱਥੇ ਚੰਗੀ ਤਰ੍ਹਾਂ ਰਬ ਕਰ ਲੈਣਾ। ਤੇ ਇਹਨੂੰ ਚਾਹੇ ਤਾਂ ਤੁਸੀਂ ਇਹ ਫੇਸ ਪੈਕ ਨੂੰ ਤੁਸੀਂ ਸਾਰੇ ਫੇਸ ਤੇ ਵੀ ਲਗਾ ਸਕਦੇ। ਇਹਦੇ ਨਾਲ ਛਾਈਆਂ ਵੀ ਦੇਖੋ ਦੂਰ ਹੋਣਗੀਆਂ। ਅੱਛਾ ਜੀ, ਜਿਹੜੇ ਦਾਗ ਧੱਬੇ ਨੇ ਉਹ ਵੀ ਆਪਣੇ ਦੂਰ ਹੋਣਗੇ। pigmentation ਹੋ ਗਈ, ਛਾਈਆਂ ਹੋ ਗਈਆਂ, ਅੱਛਾ ਜੀ, ਕਾਲਾਪਨ ਆ ਜਾਂਦਾ ਸਰਦੀਆਂ ਦੇ ਵਿੱਚ ਹੈ ਨਾ, ਸਕਿਨ ਡਾਰਕ ਹੋ ਜਾਂਦੀ ਹੈ, ਉਹ ਵੀ ਇਹਦੇ ਨਾਲ ਸਾਰੀ ਠੀਕ ਹੋਊਗੀ। ਲਓ ਜੀ, ਐਵੇਂ ਕਰਕੇ ਦੇਖੋ ਆਪਾਂ ਨੇ ਇਹ ਫੇਸ ਪੈਕ ਹੈ ਜਿਹੜਾ ਲਗਾ ਲੈਣਾ। ਐਂ ਕਰਕੇ ਆਪਾਂ ਨੇ ਸਾਰੇ ਫੇਸ ਤੇ ਹੀ ਮੈਂ ਇਹਨੂੰ ਲਗਾ ਲਵਾਂਗੀ ਤੇ ਅੱਧਾ ਘੰਟਾ ਆਪਣੇ ਫੇਸ ਤੇ ਇਹਨੂੰ ਲਗਾ ਕੇ ਰੱਖਾਂਗੀ। ਅੱਧਾ ਘੰਟਾ ਲਗਾ ਕੇ ਤੁਸੀਂ ਸਵੇਰੇ ਵੀ ਲਗਾ ਸਕਦੇ ਹੋ, ਮਾਰਨਿੰਗ ਟਾਈਮ ਕਿਸੇ ਟਾਈਮ ਵੀ ਤੁਸੀਂ ਇਹਨੂੰ ਲਗਾ ਸਕਦੇ ਹੋ। ਲਗਾ ਕੇ ਆਪਣੇ ਕੰਮ ਧੰਦੇ ਕਰਨ ਲੱਗ ਜਿਓ, ਠੀਕ ਹੈ ਜੀ। ਕੋਈ ਐਵੇਂ ਹੈ ਨਹੀਂਗਾ ਵੀ ਇਹਨੂੰ ਲੈ ਕੇ ਬੈਠੇ ਰਹਿਣਾ ਤੁਸੀਂ। ਐਵੇਂ ਕਰਕੇ ਆਪਾਂ ਨੇ ਇਹਨੂੰ ਲਗਾ ਲੈਣਾ। ਥੋੜ੍ਹਾ ਜਿਹਾ ਮੈਂ ਹੋਰ ਲਾਵਾਂਗੀ, ਸਾਰੇ ਫੇਸ ਤੇ ਹੀ ਲਗਾ ਲੈਂਦੀ ਹਾਂ। ਲਓ ਜੀ, ਇਹ ਜਿਹੜੀ ਛਾਈਆਂ ਨੇ ਆਪਣੀ ਧੁੱਪ ਕਾਰਨ ਹੁੰਦੀ, ਧੁੱਪ 'ਚ ਤੁਸੀਂ ਹਮੇਸ਼ਾ ਹੀ ਸਨਸਕਰੀਨ ਜਿਹੜੀ ਆ ਲਗਾ ਕੇ ਜਾਇਆ ਕਰੋ। ਸਨਸਕਰੀਨ ਲਗਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਨਹੀਂ ਤਾਂ ਫਿਰ ਇਹ ਛਾਈਆਂ ਦੀ ਜਿਹੜੀ ਪ੍ਰੋਬਲਮ ਹੈ ਉਹ ਤੁਹਾਡੀ ਨਹੀਂ ਜਾਣੀ ਹੈਗੀ। ਕੋਈ ਵੀ ਤੁਸੀਂ ਸਾਰਿਆਂ ਨਾਲੋਂ ਪਹਿਲਾਂ ਕੀ ਕਰਨਾ, ਕੋਈ ਵੀ ਜਿਹੜਾ ਤੁਹਾਨੂੰ ਸਕਿਨ ਨੂੰ ਸ਼ੂਟ ਕਰਦਾ ਮੋਇਸਚਰਾਈਜ਼ਰ ਲਗਾ ਲੈਣਾ, ਉਸ ਤੋਂ ਬਾਅਦ ਤੁਸੀਂ ਸਨਸਕਰੀਨ ਲਗਾਉਣੀ ਹੈ ਜਦੋਂ ਤੁਸੀਂ ਧੁੱਪੇ ਜਾਣਾ। ਐਂ ਕਰਕੇ ਆਪਾਂ ਨੇ ਇਹ ਜਿਹੜਾ ਫੇਸ ਪੈਕ ਹੈ ਹੁਣ ਲਗਾ ਲਿਆ। ਲਓ ਜੀ, ਠੀਕ ਹੈ ਜੀ। ਤੇ ਇਹਦੇ ਨਾਲ ਤੁਸੀਂ ਦੇਖੋਗੇ ਫੇਸ ਵੀ ਸਾਫ਼ ਹੋਊਗਾ, ਗਲੋ ਆਊਗਾ ਤੇ ਜਿਹੜੀ ਆਪਣੀ ਛਾਈਆਂ ਨੇ ਉਹ ਵੀ ਠੀਕ ਹੋਣਗੀਆਂ। ਇੰਜ ਕਰਕੇ ਆਪਾਂ ਨੇ ਜਿੱਥੇ ਛਾਈਆਂ ਨੇ ਉੱਥੇ ਚੰਗੀ ਤਰ੍ਹਾਂ ਲਗਾ ਲੈਣਾ। ਇੰਜ ਕਰਕੇ ਲਗਾ ਲਵਾਂਗੇ ਤੇ ਅੱਧਾ ਘੰਟਾ ਆਪਾਂ ਇਹਨੂੰ ਰੱਖਾਂਗੇ। ਅੱਧਾ ਘੰਟਾ ਰੱਖ ਕੇ ਫਿਰ ਤੁਸੀਂ ਆਪਣਾ ਜਿਹੜਾ ਫੇਸ ਸਾਫ਼ ਪਾਣੀ ਨਾਲ ਧੋ ਲਿਓ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਵੀ ਤੁਹਾਨੂੰ ਸਕਿਨ ਨੂੰ ਤੁਹਾਨੂੰ ਸ਼ੂਟ ਕਰਦਾ ਮੋਇਸਚਰਾਈਜ਼ਰ ਜ਼ਰੂਰ ਲਗਾ ਲੈਣਾ, ਧੁੱਪੇ ਸਨਸਕਰੀਨ ਜ਼ਰੂਰ ਲਗਾਉਣੀ ਹੈ। ਤੇ ਐਵੇਂ ਇਹਦੇ ਨਾਲ ਜਿਹੜੀ ਤੁਹਾਡੀ ਛਾਈਆਂ ਨੇ ਪੂਰਾ ਤੁਸੀਂ ਇੱਕ ਮਹੀਨਾ ਇਹਨੂੰ ਲਗਾਓਗੇ, ਇੱਕ ਮਹੀਨੇ ਦੇ ਅੰਦਰ ਅੰਦਰ ਜਿਹੜੀ ਤੁਹਾਡੀ ਛਾਈਆਂ ਨੇ ਤੁਹਾਨੂੰ ਫਰਕ ਨਜ਼ਰ ਆ ਜਾਊਗਾ। 100% ਇਹਦੇ ਨਾਲ ਛਾਈਆਂ ਜਿਹੜੀ ਤੁਹਾਡੀ ਠੀਕ ਹੋ ਜਾਣਗੀਆਂ। ਲਓ ਜੀ, ਐਵੇਂ ਕਰ ਲੈਣਾ ਆਪਾਂ ਨੇ। ਤੇ ਇਹ ਜਿਹੜਾ ਹੈਗਾ ਡੇਲੀ ਆਪਾਂ ਨੇ ਲਗਾ ਲੈਣਾ ਤੇ ਚੰਗਾ ਸੋਚਣਾ ਵੀ ਹਾਂ ਵੀ ਆਪਣੀ ਛਾਈਆਂ ਠੀਕ ਹੋਣਗੀਆਂ ਫੇਰ ਹੀ ਹੋਣਗੀਆਂ। ਤੇ ਖਾਣ ਪੀਣ ਦਾ ਵੀ ਆਪਣਾ ਧਿਆਨ ਰੱਖਣਾ, ਵੱਧ ਤੋਂ ਵੱਧ ਪਾਣੀ ਪੀਣਾ, ਜੂਸ ਜ਼ਰੂਰ ਪੀਣਾ, ਜਿਹੜਾ ਆਪਣਾ ਸਲਾਦ ਹੁੰਦਾ, ਸੈਲਡ ਹੁੰਦਾ ਉਹ ਵੀ ਖਾਣਾ, ਤਲੀਆਂ ਹੋਈਆਂ ਚੀਜ਼ਾਂ ਤੋਂ ਪਰਹੇਜ਼ ਰੱਖਣਾ।
ਲਓ ਜੀ, ਐਂ ਕਰਕੇ ਆਪਾਂ ਨੇ ਇਹਨੂੰ ਲਗਾਵਾਂਗੇ, ਅੱਧਾ ਘੰਟਾ ਇਹਨੂੰ ਮੈਂ ਰੱਖਾਂਗੀ ਹੁਣ। ਤੇ ਇਸ ਤੋਂ ਬਾਅਦ ਫਿਰ ਆਪਣਾ ਜਿਹੜਾ ਫੇਸ ਹੈ ਸਿੰਪਲ ਪਾਣੀ ਨਾਲ ਆਪਾਂ ਧੋਵਾਂਗੇ ਤੇ ਫਿਰ ਮੋਇਸਚਰਾਈਜ਼ਰ ਆਪਾਂ ਕੋਈ ਵੀ ਲਗਾ ਲਵਾਂਗੇ। ਤੇ ਠੀਕ ਹੈ ਜੀ ਫਰੈਂਡ, ਐਵੇਂ ਕਰਕੇ ਆਪਾਂ ਨੇ ਇਹ ਫੇਸ ਪੈਕ ਹੈ ਜਿਹੜਾ ਇੱਕ ਮਹੀਨਾ ਤੁਸੀਂ ਯੂਜ਼ ਕਰਕੇ ਦੇਖਣਾ, ਇੱਕ ਮਹੀਨੇ ਦੇ ਅੰਦਰ ਅੰਦਰ ਤੁਹਾਡੀ ਛਾਈਆਂ ਤੇ ਬਹੁਤ ਜ਼ਿਆਦਾ ਫਰਕ ਪੈ ਜਾਊਗਾ, ਪੂਰੀਆਂ ਖਤਮ ਹੋ ਜਾਣਗੀਆਂ। ਠੀਕ ਹੈ ਜੀ, ਅੱਧਾ ਘੰਟਾ ਲਗਾ ਕੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਲੋ ਜੀ ਫਰੈਂਡ, ਅੱਧਾ ਘੰਟਾ ਆਪਾਂ ਨੂੰ ਹੋ ਗਿਆ ਲਗਾਏ ਨੂੰ ਤੇ ਹੁਣ ਆਪਾਂ ਇਹਨੂੰ ਉਤਾਰ ਦਿੰਦੇ ਹਾਂ। ਠੀਕ ਹੈ ਜੀ, ਤੇ ਪਲੀਜ਼ ਲਾਈਕ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਇਹਨੂੰ ਆਪਾਂ ਹੁਣ ਆਪਣਾ ਫੇਸ ਪੈਕ ਨੂੰ ਆਪਾਂ ਉਤਾਰ ਦੇਵਾਂਗੇ। ਇਹਦੇ ਨਾਲ ਜਿਹੜਾ ਆਪਣਾ ਫੇਸ ਵੀ ਦੇਖੋ ਸਾਫ਼ ਹੁੰਦਾ, ਗਲੋ ਬਹੁਤ ਆਉਂਦਾ ਇਹਦੇ ਨਾਲ। ਤੇ ਮੈਂ ਅੱਜ ਤੋਂ ਹੀ ਇਹ ਫੇਰ ਸ਼ੁਰੂ ਕਰਤਾ ਇਹ ਫੇਸ ਪੈਕ ਲਗਾਉਣਾ। ਠੀਕ ਹੈ ਜੀ, ਤੇ ਲਓ ਜੀ, ਤੁਸੀਂ ਚਾਹੋ ਤਾਂ ਇਹਦੇ ਵਿੱਚ ਜਿਹੜਾ ਹੈਗਾ ਮੁਲੱਠੀ ਪਾਊਡਰ ਵੀ ਤੁਸੀਂ ਇਹਦੇ ਵਿੱਚ ਮਿਕਸ ਕਰ ਸਕਦੇ ਹੋ ਥੋੜਾ ਜਿਹਾ। ਲਓ ਜੀ, ਤੇ ਲਓ ਜੀ, ਫੇਸ ਆਪਣਾ ਹੋ ਗਿਆ ਚੰਗੀ ਤਰ੍ਹਾਂ ਸਾਫ਼ ਤੇ ਤੁਸੀਂ ਦੇਖ ਸਕਦੇ ਹੋ ਗਲੋ ਵੀ ਇਹਦੇ ਨਾਲ ਆਉਂਦਾ। ਠੀਕ ਹੈ ਜੀ, ਤੇ ਕਿਵੇਂ ਦੀ ਲੱਗੀ ਤੁਹਾਨੂੰ ਅੱਜ ਦੀ ਵੀਡੀਓ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਅਗਰ ਚੈਨਲ ਤੇ ਤੁਸੀਂ ਨਵੇਂ ਆਏ ਹੋ, ਆਪਣੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਕੱਲ ਆਪਾਂ ਇੱਕ ਹੋਰ ਛਾਈਆਂ ਦੀ ਵੀਡੀਓ ਦੇ ਨਾਲ ਤੁਹਾਨੂੰ ਮਿਲਾਂਗੇ। ਠੀਕ ਹੈ ਜੀ, ਉਦੋਂ ਦੇ ਲਈ friend okay, tata, bye bye.